ਅੱਜ ਦਿਨ ਚੜ੍ਹਦੇ ਹੀ ਪਟਿਆਲਾ ਦੇ ਪ੍ਰਾਚੀਨ ਸ਼੍ਰੀ ਕਾਲੀ ਮਾਤਾ ਮੰਦਰ ਦੇ ਬਾਹਰ ਲੱਗੀਆਂ ਨਜਾਇਜ਼ ਰੇਹੜੀ ਫੜੀਆਂ ਵਾਲਿਆਂ ਤੇ ਕਾਰਪੋਰੇਸ਼ਨ ਲੈਂਡ ਬ੍ਰਾਂਚ ਦੇ ਇੰਸਪੈਕਟਰ ਵਿਸ਼ਾਲ ਵਰਮਾ ਨੇ ਆਪਣੀ ਟੀਮ ਦੇ ਨਾਲ ਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਰੇਹੜੀ ਫੜੀ ਵਾਲਿਆਂ ਤੇ ਵੱਡੀ ਕਾਰਵਾਈ ਕਰਦੇ ਹੋਏ ਕਬਜ਼ੇ ਦੇ ਵਿੱਚ ਲਿੱਤਾ ਗਿਆ। ਇਸ ਮੌਕੇ ਤੁਸੀਂ ਵੀ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਲੈਂਡ ਬ੍ਰਾਂਚ ਦੇ ਇੰਸਪੈਕਟਰ ਵਿਸ਼ਾਲ ਵਰਮਾ ਨੇ ਤੇ ਥਾਣਾ ਕੋਤਵਾਲੀ ਦੇ SHO Jaspreet Singh Kahlon ਨੇ ਕੀ ਕੁਝ ਕਿਹਾ, ਤੁਸੀਂ ਵੀ ਦੇਖੋ ਤੇ ਸੁਣੋ।
ਠੀਕ ਹੈ, ਤੁਹਾਡੇ ਵੱਲੋਂ ਕੀ ਕਹਿਣਾ ਚਾਹੁੰਦੇ, ਕਾਰਵਾਈ ਕਿੱਥੇ ਕੀਤੀ ਹੈ ਤੇ ਕੀ ਕਾਰਵਾਈ ਸੀ?
ਹਾਂਜੀ, ਇਹ ਸ਼੍ਰੀ ਕਾਲੀ ਮਾਤਾ ਮੰਦਿਰ ਦੇ ਜਿਹੜਾ ਨਾਲ ਸਾਈਡ ਤੇ ਸੜਕ ਜਾਂਦੀ ਹੈ, ਸੜਕ ਦੇ ਉੱਤੇ ਜਿਨ੍ਹਾਂ ਨੇ ਇਲੀਗਲ ਰੇਹੜੀਆਂ ਲਾਈਆਂ ਹੋਈਆਂ ਸੀ, ਜਿੱਥੇ ਕਿ ਹੁਣ ਅੱਗੇ ਆਉਣ ਵਾਲੇ ਟਾਈਮ 'ਚ ਬਿਊਟੀਫਿਕੇਸ਼ਨ ਹੋਣੀ ਹੈ ਉੱਥੇ, ਉਹਦੇ ਕਰਕੇ ਮਤਲਬ ਕਿ ਉਹਨੂੰ ਚੁਕਾਈਆਂ ਸੀ।
ਸਰ, ਇਹ ਸਾਂਝਾ ਆਪਰੇਸ਼ਨ ਸੀਗਾ ਤੁਹਾਡੇ ਲਈ
ਇਹ ਕਾਰਪੋਰੇਸ਼ਨ ਦਾ ਆਪਰੇਸ਼ਨ ਸੀ ਜੀ, ਅਸੀਂ ਤਾਂ ਸਿਰਫ ਇੱਥੇ ਡਿਊਟੀ ਮੈਜਿਸਟ੍ਰੇਟ ਦੀ ਹੈਲਪ ਲਈ ਸੀ ਜੀ, ਉਹਦੀ ਸੇਫਟੀ ਲਈ ਸੀ।
ਸ਼ਾਂਤਮਈ ਤਰੀਕੇ ਨਾਲ ਕਾਰਵਾਈ ਉਹ
ਹਾਂਜੀ, ਬਿਲਕੁਲ ਪੀਸਫੁਲੀ ਤਰੀਕੇ ਨਾਲ।
ਹਾਂਜੀ, ਮੇਰਾ ਨਾਮ ਵਿਸ਼ਾਲ ਵਰਮਾ, ਇੰਸਪੈਕਟਰ ਹਾਂ ਮੈਂ ਨਗਰ ਨਿਗਮ ਪਟਿਆਲਾ ਚੋਂ।
ਕੀ ਹੈ, ਕਾਰਵਾਈ ਕਰ ਰਹੇ ਹੋ?
ਬਾਕੀ ਡਿਊਟੀ ਮੈਜਿਸਟ੍ਰੇਟ ਸਾਹਿਬ ਮੇਰੇ ਨਾਲ ਖੜ੍ਹੇ ਨੇ ਜੀ। ਸਾਡੇ ਸਾਹਮਣੇ ਕੋਤਵਾਲੀ ਤੋਂ ਪੁਲਿਸ ਫੋਰਸ ਵੀ ਆਈ ਹੋਈ ਹੈ ਸਾਰੀ। ਤੇ ਸਾਨੂੰ ਸਾਨੂੰ ਅੱਜ ਸਵੇਰੇ ਹੀ ਸੂਚਨਾ ਮਿਲੀ ਸੀਗੀ ਮਾਨਯੋਗ ਸਕੱਤਰ ਨਗਰ ਨਿਗਮ ਤੋਂ ਵੀ ਅੱਜ ਇੱਥੇ ਜਿਹੜੇ ਅੰਦਰਲੇ ਪਾਸੇ ਗਲੀ ਦੇ ਵਿੱਚ ਮਾਤਾ ਰਾਣੀ ਦੇ ਹੈਗਾ, ਉੱਥੇ ਤੁਸੀਂ ਜਾ ਕੇ ਇਹਨਾਂ ਨੂੰ ਉਹ ਕਰਨਾ ਹੈ, ਜਿਹੜੇ ਅਨਅਧਿਕਾਰਿਤ ਤੌਰ ਤੇ ਇਹਨਾਂ ਨੇ ਇੰਕਰੋਚਮੈਂਟ ਕੀਤੀ ਹੋਈ ਹੈ, ਰੇਹੜੀਆਂ ਵਗੈਰਾ ਫੜੀਆਂ ਵਗੈਰਾ ਲੱਗੀਆਂ ਹੋਈਆਂ ਨੇ, ਇਹਨਾਂ ਨੂੰ ਹਟਾਉਣਾ।
ਕੀ ਕਾਰਨ ਕੀ ਹੈ ਕਾਰਵਾਈ ਕਰ ਰਹੇ ਹੋ, ਕੀ ਕਾਰਵਾਈ ਹੈ ਤੁਹਾਡੇ ਵੱਲੋਂ ਜੀ? ਸਰ, ਕਿਸ ਤਰੀਕੇ ਦੀ ਕਾਰਵਾਈ, ਅੰਦਰਲੇ ਪਾਸੇ ਕਿ ਬਾਹਰਲੇ ਪਾਸੇ?
ਬੜੇ ਸ਼ਾਂਤਮਈ ਨਾਲ ਨਹੀਂ, ਅੰਦਰਲੇ ਪਾਸੇ ਕਰ ਰਹੇ ਜੀ। ਮਾਤਾ ਰਾਣੀ ਦੇ ਗਲੀ ਦੇ ਵਿੱਚ ਅੰਦਰ ਤੁਸੀਂ ਖੜ੍ਹੇ ਹੋ। ਆ ਜਿੰਨੇ ਵੀ ਸੀਗੀਆਂ ਸਾਰੀ ਇਹਨਾਂ ਦੇ ਹੈਲਪ ਨਾਲ, ਪੁਲਿਸ ਪ੍ਰਸ਼ਾਸਨ ਦੇ ਹੈਲਪ ਨਾਲ ਅਸੀਂ ਇਹਨਾਂ ਨੂੰ ਦੂਰ ਕਰਾਤਾ।
ਕੋਈ ਵਿਰੋਧ ਵਗੈਰਾ ਕੋਈ ਹੋਇਆ ਹੋਵੇ?
ਨਹੀਂ, ਕੋਈ ਵਿਰੋਧ ਨਹੀਂ, ਪੀਸਫੁਲੀ ਕੰਮ ਚੱਲ ਰਿਹਾ।
ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੂੰਗਾ ਜੀ ਵੀ ਕਿਸੇ ਵੀ ਕਿਸਮ ਦੀ ਇੰਕਰੋਚਮੈਂਟ ਤੋਂ ਬਚੋ। ਸਰਕਾਰ ਦੀ ਥਾਂ ਤੇ ਜਾਂ ਸੜਕਾਂ ਦੇ ਉੱਤੇ ਕਿਸੇ ਪ੍ਰਕਾਰ ਦਾ ਕੋਈ ਆਵਾਜਾਈ ਵਿੱਚ ਵਿਘਨ ਨਾ ਪਵੇ, ਇਹ ਉਹਨਾਂ ਦੀ ਆਪ ਵੀ ਨੈਤਿਕਤਾ ਜ਼ਿੰਮੇਵਾਰੀ ਬਣਦੀ ਹੈ।
ਵਰਮਾ ਜੀ, ਜੇਕਰ ਗੱਲ ਕਰੀਏ ਉਹਦੇ ਵਿੱਚ ਵੀ ਕਾਰਵਾਈ ਕਰ ਰਹੇ ਹੋ, ਸ਼ਹਿਰ 'ਚ ਹੋਰ ਕਿਤੇ ਵੀ ਕਾਰਵਾਈ ਚੱਲ ਰਹੀ ਹੈ?
ਸ਼ਹਿਰ 'ਚ ਵੀ ਵੱਖ-ਵੱਖ ਥਾਵਾਂ 'ਤੇ ਅਸੀਂ ਰੂਟੀਨ 'ਚ ਹੀ ਕਾਰਵਾਈ ਕਰ ਰਹੇ ਹਾਂ ਜੀ। ਤੁਸੀਂ ਅਖਬਾਰਾਂ 'ਚ ਪੜ੍ਹਦੇ ਹੋਵੋਗੇ, ਬਾਕੀ ਵੀ ਹੋਰ ਮੀਡੀਆ ਰਾਹੀਂ ਸਾਡੀ ਵੀਡੀਓਜ਼ ਵਾਇਰਲ ਹੁੰਦੀਆਂ ਰਹਿੰਦੀਆਂ। ਤੇ ਅਸੀਂ ਲੋਕਾਂ ਨੂੰ ਫੇਰ ਅਪੀਲ ਕਰਦੇ ਹਾਂ ਵੀ ਜਿੰਨੇ ਵੀ ਅਨਅਧਿਕਾਰਿਤ ਤੌਰ 'ਤੇ ਤੁਸੀਂ ਬੈਠੇ ਹੋ ਕਿਸੇ ਵੀ ਥਾਂ 'ਤੇ, ਉਹ ਜਗ੍ਹਾ ਨੂੰ ਛੱਡ ਦਿਓ। ਸਰਕਾਰ ਦੀ ਜਗ੍ਹਾ ਉੱਤੇ ਕੋਈ ਕਬਜ਼ਾ ਨਾ ਹੋਵੇ ਕਿਸੇ ਕਿਸਮ ਦਾ।
ਇਹ ਸਾਰੇ ਇਲੀਗਲ ਬੈਠੇ ਸੀਗੇ?
ਨਹੀਂ ਸਰ, ਇਹ ਇਹਨਾਂ ਦੇ ਬਾਰੇ ਕੋਈ ਜਾਣਕਾਰੀ ਇਹਨਾਂ ਨੂੰ ਸੀਗੀ, ਮੰਦਰ ਵਾਲਿਆਂ ਨੂੰ, ਇਹਨਾਂ ਨੇ ਰਿਪੋਰਟ ਕੀਤੀ ਸੀ ਸਾਡੇ ਕਮਿਸ਼ਨਰ ਸਾਹਿਬ ਨੂੰ। ਅੱਗੇ ਡਿਊਟੀ ਮੈਜਿਸਟਰੇਟ ਆਏ ਤੇ ਨਾਲ ਪੁਲਿਸ ਪ੍ਰਸ਼ਾਸਨ ਆਇਆ, ਸਾਨੂੰ ਫੋਨ ਆਇਆ, ਅਸੀਂ ਇੱਥੇ ਹਟਾਉਣ ਵਾਸਤੇ ਆ ਗਏ।
ਹੁਣ ਪੀਸਫੁਲੀ ਸਾਰਾ ਹਟਾ ਦਿੱਤਾ?
ਸਰ ਹਾਂਜੀ, ਪੀਸਫੁਲੀ ਗਲੀ ਦੇ ਵਿੱਚ ਸਾਨੂੰ ਕਾਰਵਾਈ ਕਰਨ ਨੂੰ ਕਿਹਾ ਸੀ, ਉਹ ਅਸੀਂ ਪੂਰੀ ਹਟਾ ਦਿੱਤੀ।